ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਤੁਹਾਡਾ ਸਾਰਿਆਂ ਦਾ? ਦੋਸਤੋ, ਅੱਜ ਹੈਗੀ ਹੈ ਤਰੀਕ 31। ਰਤੀਆ ਘੱਗਰ ਦੇ ਤੁਸੀਂ ਹਾਲਾਤ ਵੇਖ ਸਕਦੇ ਹੋ। ਸਵੇਰੇ ਪਾਣੀ 5.5 ਫੁੱਟ ਸੀ ਪੁਲ ਤੇ, ਤੇ ਹੁਣ 7 ਕ੍ਰੋਸ ਕਰਨ ਜਾ ਰਿਹਾ। ਤਾਂ ਅੱਜ ਪਾਣੀ ਦੇ ਵਿੱਚ ਬੜ੍ਹੋਤਰੀ ਹੋ ਰਹੀ ਹੈ। ਅੱਜ ਰਾਤ ਤੱਕ ਪਾਣੀ ਮਤਲਬ 10 ਫੁੱਟ ਦੇ ਕਰੀਬ ਪਹੁੰਚ ਜਾਣਾ, ਕਿਉਂਕਿ ਪਿੱਛੋਂ ਕਾਫੀ ਜ਼ਿਆਦਾ ਪਾਣੀ ਆਇਆ ਹੈ। ਆਹ ਤੁਸੀਂ ਵੇਖ ਸਕਦੇ ਹੋ, ਪਾਣੀ ਦੀ ਤੇਜ਼ੀ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਆਹ ਅਰਬੀਆਂ ਵੀ ਤਿਰ ਕੇ ਆ ਰਹੀਆਂ। ਇਸ ਦਾ ਮਤਲਬ ਹੈ ਕਿ ਪਾਣੀ ਪਿੱਛੋਂ ਬਹੁਤ ਜ਼ਿਆਦਾ ਆ ਰਿਹਾ। ਤਾਂ ਕਰਕੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਆਪਣੀ ਆਪਣੀ ਸੇਫਟੀ ਰੱਖਣ ਤੇ ਜਿੰਨਾ ਹੋ ਸਕੇ ਸਮੱਗਰੀ ਖਾਣ ਪੀਣ ਵਾਲੀ ਇਕੱਠੀ ਕਰ ਲੈਣ, ਕਿਉਂਕਿ ਪਾਣੀ ਬਹੁਤ ਤੇਜ਼ੀ ਨਾਲ ਵਧਣ ਲੱਗ ਰਿਹਾ ਰਤੀਆ ਦੇ ਵਿੱਚ। ਆਹ ਤੁਸੀਂ ਵੇਖ ਸਕਦੇ ਹੋ ਹਾਲਾਤ ਇੱਥੋਂ ਦੇ। ਪਾਣੀ ਦੀ ਤੇਜ਼ੀ ਨਾਲ ਪੂਰਾ ਵਧ ਰਿਹਾ ਅੱਗੇ। ਚਲੋ, ਲੈ ਕੇ ਆਉਂਦੇ ਰਹਾਂਗੇ ਹੋਰ ਹੀ ਨਵੀਂ ਅਪਡੇਟ।
ਸੱਤ ਚੱਲਦੀ ਹੈ।